ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਬਾਹਮਣੀਆਂ, ਨੇੜੇ ਸ਼ਾਹਕੋਟ, ਵੀਰ ਨਰਵੈਰ ਸਿੰਘ ਦੇ ਖੇਤ ਵਿੱਚ। ਉਹ ਸਾਡੇ ਤੋਂ ਪੰਜ ਜੁਲਾਈ ਨੂੰ ਗੋਭੀ ਦੀ ਪਨੀਰੀ ਲੈ ਕੇ ਆਏ ਸੀਗੇ, ਲੇਕਿਨ ਗੋਭੀ ਨੂੰ ਦੇਖ ਕੇ ਜਿੱਦਾਂ ਫੁੱਲ ਉਹਦਾ ਖਿੜਿਆ ਹੋਇਆ, ਆਈ ਮਨ ਖਿੜ ਗਿਆ। ਬਹੁਤ ਸੋਹਣੀ ਗੋਭੀ ਹੋਈ ਹੋਈ ਆ। ਬਾਕੀ ਅਸੀਂ ਇਸ ਵੀਰ ਨਾਲ ਗੱਲ ਕਰਦੇ ਹਾਂ ਕਿ ਇਹਨੇ ਕਿੰਨੀ ਪਨੀਰੀ ਲਾਈ ਹੋਈ ਆ, ਕਿੰਨੇ ਖੇਤ ਵਿੱਚ ਲਾਈ ਹੋਈ ਆ। ਬਾਕੀ ਇਹਨਾਂ ਨਾਲ ਗੱਲ ਕਰਦੇ ਹਾਂ।
ਸਤਿ ਸਤਿ ਸ਼੍ਰੀ ਅਕਾਲ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਿਰਵੈਰ ਸਿੰਘ ਮੇਰਾ ਨਾਮ। ਹਾਂਜੀ, ਫਾਦਰ ਨਾਮ ਗੁਰਮੀਤ ਸਿੰਘ, ਪਿੰਡ ਬਾਹਮਣੀਆਂ, ਸ਼- ਸ਼ਾਹਕੋਟ।
ਜੀ ਜੀ ਜੀ
ਹਾਂਜੀ, ਇਹ ਗੋਭੀ ਦੀ ਪਨੀਰ ਲੈ ਕੇ ਆਏ ਸੀ ਪੰਜ ਜੁਲਾਈ ਨੂੰ ਇਹਨਾਂ ਕੋਲ।
ਜੀ
ਹਾਂਜੀ, ਉਹ ਗੋਭੀ ਦਾ ਬਹੁਤ ਵਧੀਆ, ਗੋਭੀ ਦਾ ਫੁੱਲ ਜਿਹੜਾ ਬਹੁਤ ਵਧੀਆ ਆ ਰਿਹਾ।
ਜੀ।
ਬਹੁਤ ਵਧੀਆ, ਜਿਹੜਾ ਭਾਰ ਵੀ ਇਹਦਾ ਬਹੁਤ ਆ, weight ਵੀ ਬਹੁਤ ਆ। ਪ- ਸਾਡੇ ਮਹੀਨੇ ਤੋਂ ਇੱਕ ਮਹੀਨੇ ਤੋਂ ਚੱਲ ਚੱਲਦੀ ਹੈ ਇਹਦੇ ਵਿੱਚ।
ਜੀ। ਮਤਲਬ ਇੱਕ ਮਹੀਨੇ ਤੋਂ ਤੁਸੀਂ ਇਹਦੀ ਕਰ ਰਹੇ ਹੋ, ਕੱਟ ਕੇ ਇਹਨੂੰ ਵੇਚ ਰਹੇ ਹੋ,
ਹਾਂਜੀ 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 ਹਾਂ, ਵੇਚ ਰਹੇ ਆ ਰੋਜ਼ ਦੇ ਚਾਰ ਕੁਇੰਟਲ ਦਾ ਰੋਜ਼ ਵੇਚ ਰਹੇ।
ਨਿਕਲਦਾ ਇਹਦਾ, ਤੇ
ਹਾਂਜੀ ਹਾਂਜੀ, ਜਿਸ ਜਿਸ ਦਾ ਵੇ- ਅਹ ਰੇਟ ਪੰਜਾਹ ਤੋਂ ਸੱਠ ਰੁਪਏ ਦੇ ਵਿੱਚ ਹੈਗਾ।
ਵੇਚ ਰਹੇ ਹੋ ਤੁਸੀਂ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਸੰਤੁਸ਼ਟ ਹੋ ਸਾਡੀ ਪਨੀਰੀ ਤੋਂ, ਸਾਡੇ ਫਾਰਮ ਤੋਂ ਲੈ ਕੇ ਆਏ ਆ?
ਬਹੁਤ ਹਾਂਜੀ ਹਾਂਜੀ, ਬਹੁਤ ਵਧੀਆ। ਇਸ ਤਰ੍ਹਾਂ ਦਾ ਮੈਂ ਕੋਈ ਵੇਖਿਆ ਹੀ ਨਹੀਂ ਇੱਥੇ ਸਾਡੇ ਇੱਥੇ ਸ਼ਾਹਕੋਟ ਵੀ ਦਿੰਦੇ ਆ, ਇਦਾਂ ਦੀ ਪਨੀਰੀ ਕੋਈ ਨਹੀਂ ਹੈਗੀ।
ਜੀ ਜੀ।
ਇਹਦਾ weight ਵੀ ਬਹੁਤ ਵਧੀਆ, ਪਹਿਲੀ ਵਾਰ ਇਦਾਂ ਦੀ ਜ਼ਿੰਦਗੀ 'ਚ ਵੇਖਿਆ ਇਹ ਨੇ।
ਬਾਕੀ ਇਹਦੇ ਬਾਰੇ ਜਾਣਕਾਰੀ ਸਾਡੇ ਲਾਲੀ ਸਰ ਜੀ ਤਕਨੀਕੀ ਦੱਸਣਗੇ ਜੀ।
ਹਾਂਜੀ ਹਾਂਜੀ।
ਕਿਵੇਂ
ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਫਕੀਰੀਆ ਮੁਹੰਮਦ ਲਾਲੀ, Malerkotla Seed Store Mullanpur ਤੋਂ। ਵੀਰ ਹੋਣੀ ਅ, ਫੁੱਲਗੋਭੀ ਦੀ ਪਨੀਰੀ ਲੈ ਕੇ ਆਏ ਸੀ। ਇਹਨਾਂ ਨੇ ਪੰਜ ਜੁਲਾਈ ਨੂੰ ਲੈ ਕੇ ਆਂਦੀ ਸੀ, ਜੋ ਕਿ ਅੱਜ ਅ, ਚੱਲਦੀ ਨੂੰ ਇਹਨਾਂ ਦੇ ਅ, ਛੱਬੀ ਤੋਂ ਸਤਾਈ ਦਿਨ ਹੋ ਗਏ। ਫੁੱਲ ਜਿਹੜਾ ਆ ਰਿਹਾ ਇੱਕ ਕਿਲੋ, ਸਵਾ ਕਿਲੋ, ਡੇਢ ਕਿਲੋ ਦਾ ਆ ਰਿਹਾ। ਫੁੱਲ ਤੁਹਾਨੂੰ ਲੈਬ ਅ, ਦੱਬ ਕੇ ਦਿਖਾਉਣੇ ਜੀ। ਨ- ਨਰਵੈਰ ਜੀ, ਇਹਨੂੰ ਫੁੱਲ ਦੱਬ ਕੇ ਦਿਖਾਓ ਕਿੰਨਾ ਟਾਈਟ ਆ ਰਿਹਾ।
ਆਹ ਵੇਖੋ ਜੀ, ਬਹੁਤ ਟਾਇਟ ਹੈ ਜੀ, ਵੇਖੋ ਇਧਰ ਆਹ ਵੇਖੋ ਜੀ, ਆਹ ਵੇਖੋ,
ਲੈਬ ਦੱਬ ਕੇ ਦਿਖਾਓ। ਇਸ ਡੇਢ ਕਿਲੋ, ਇੱਕ ਡੇਢ ਕਿਲੋ, ਇੱਕ ਕਿਲੋ ਛੇ ਸੌ ਗ੍ਰਾਮ ਦੇ ਪਲੱਸ ਹੈ ਜੀ।
ਡੇਢ ਕਿਲੋ ਤੋਂ ਡੇਢ ਤੋਂ ਦੋ ਦੋ ਦੇ ਵਿੱਚ ਆਉਂਦਾ ਜੀ।
ਜੀ।
ਹਾਂਜੀ
ਔਰ ਗੋਭੀ ਨੂੰ ਅਹ, ਆਮ ਐਤਕੀ ਗਰਮੀ ਕਰਕੇ ਲੋਕਾਂ ਦੀਆਂ ਗੋਭੀ ਨੂੰ ਬਹੁਤ ਜ਼ਿਆਦਾ ਝੁਲਸ ਰੋਗ ਆ ਗਿਆ। ਇਹ ਇਹਨਾਂ ਨੂੰ ਦਸ ਪੰਦਰਾਂ ਦਿਨਾਂ ਬਾਅਦ ਮੈਨੂੰ ਕਾਲ ਕਰਦੇ ਜੀ। ਇਹਨਾਂ ਨੂੰ ਅਹ, ਸਾਰੀ ਗਾਈਡਲਾਈਨ ਦਿੰਦੇ ਰਹੇ ਆ ਵੀ ਇਹ ਤੇ ਆਹ ਬਿਮਾਰੀ ਤੇ ਆਹ ਕਰਨੀ ਹੈ। ਐਤਕੀ ਟੈਂਪਰੇਚਰ ਵੀ ਬਹੁਤ ਜ਼ਿਆਦਾ ਸੀ, ਜਿਸ ਜਿਸ
ਹਾਈ ਸੀਗਾ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਕਰਕੇ ਲੋਕਾਂ ਦੀ ਗੋਭੀਆਂ ਬਹੁਤ ਜ਼ਿਆਦਾ ਖਰਾਬ ਹੋਈ।
ਹਾਂਜੀ ਹਾਂਜੀ ਹਾਂਜੀ।
ਅੱਜ ਕੱਲ੍ਹ ਅਗੇਤੀ ਗੋਭੀ ਦੇ ਵਿੱਚ ਤਿੰਨ ਚਾਰ ਸੌ ਗ੍ਰਾਮ ਦਾ ਅ, ਫੁੱਲ ਆ ਰਿਹਾ, ਬਿਲਕੁਲ ਉਹ ਵੀ ਅ,
ਹੂੰ ਨਹੀਂ ਨਾ, ਫੁੱਲ ਵੀ ਚਿੱਟਾ ਜੀ ਵਿੱਚ ਰਹਿੰਦਾ ਪੱਤਿਆਂ ਦੇ ਜੀ।
ਜੀ।
ਹਾਂਜੀ
ਅ, ਤਿੰਨ ਤੋਂ ਚਾਰ ਸੌ ਗ੍ਰਾਮ ਦਾ ਫੁੱਲ ਆ ਰਿਹਾ ਆਮ ਗੋਭੀ ਨੂੰ ਜੀ।
ਹਾਂਜੀ
ਇਹਨਾਂ ਦਾ ਫੁੱਲ ਜਿਹੜਾ ਆ ਰਿਹਾ ਸਵਾ ਕਿਲੋ, ਡੇਢ ਕਿਲੋ, ਇੱਕ ਕਿਲੋ ਛੇ ਸੌ ਗ੍ਰਾਮ ਫੁੱਲ ਬਣ ਰਿਹਾ।
ਹਾਂਜੀ।
ਔਰ ਆ ਵੀ ਫੁੱਲ ਜੀ ਇਹਨਾਂ ਨੂੰ ਲੈ ਅ, ਦਿਖਾਓ ਜੀ ਪਰਮਜੀਤ ਜੀ, ਤੇ ਦੱਬ ਕੇ ਦਿਖਾਉਂਦੇ ਜੀ ਨ- ਨਿਰਵੈਰ ਜੀ, ਤੇ ਦੇਖੋ ਕਿੰਨਾ ਠੋਸ ਫੁੱਲ ਆ।
ਆਹ ਵੇਖੋ ਜੀ, ਫੁੱਲ ਵੇਖੋ ਜੀ, ਆਹ ਵੇਖੋ, ਲਓ ਲਓ ਜੀ,
ਇਹਨੂੰ ਅ, ਗੁੱਠੇ ਨਾਲ ਦੱਬ ਕੇ ਦਿਖਾਓ ਜ਼ੋਰ ਨਾਲ ਜੀ।
ਉਹਦਾ ਰੰਗ ਵੀ ਦੇਖੋ ਕਿੰਨਾ ਸਾਫ਼ ਹੈ।
ਆਹ ਵੇਖੋ ਜੀ, ਲਓ।
ਔਰ ਰੰਗ ਵੀ ਰੰਗ ਵੀ ਬਹੁਤ ਵਧੀਆ।
ਵਾਈਟਨੈਸ ਬਹੁਤ ਜ਼ਿਆਦਾ ਫੁੱਲ ਦੇ ਉੱਤੇ।
ਹਾਂਜੀ।
ਔਰ ਗੋਭੀ ਦੇਖ ਕੇ ਮੇਰਾ ਵੀ ਮਨ ਬਹੁਤ ਖੁਸ਼ ਹੋਇਆ। ਔਰ ਅ, ਬਹੁਤ ਵਧੀਆ ਸੇ- ਅਹ ਸੇਵਾ ਕੀਤੀ ਹੈ। ਬਾਕੀ ਤਕਨੀਕੀ ਜਾਣਕਾਰੀ ਕੋਈ ਵੀ ਲੋੜ ਹੁੰਦੀ ਹੈ, ਮੇਰੇ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਰਾਣੂ ਜੀ, ਮੇਰਾ ਨੰਬਰ ਬੋਲ ਦਿਓ।
ਹਾਂਜੀ, ਇੱਕ ਮਿੰਟ ਜੀ, ਇਹਨਾਂ ਨੂੰ ਪਹਿਲਾਂ ਗੋਭੀ ਲਾਈਵ ਦਿਖਾ ਲੈਣ ਦਿਓ।
ਲਓ ਜੀ, ਆਹ ਫੁੱਲ ਆ ਜੀ ਗੋਭੀ ਦਾ ਜੀ।
ਜੀ। ਨਹੀਂ,
ਲਓ ਵੇਖੋ ਜੀ।
ਦੇਖੋ ਜੀ। ਅਹ ਹੋਰ ਲੈ ਦਿਖਾ ਰਿਹਾ ਜੀ, ਪੱਤੇ ਤੋੜ ਰਿਹਾ। ਹਲੋ ਜੀ, ਮੈਂ ਵੀ ਪੱਤੇ ਤੋੜ ਕੇ ਦਿਖਾ ਰਿਹਾ ਜੀ ਲਾਈਵ। ਫੁੱਲ ਦੀ ਤੁਸੀਂ ਕੁਆਲਿਟੀ ਦੇਖੋ ਜੀ, ਗਰਮੀਆਂ ਦੇ ਵਿੱਚ ਵੀ ਐਨੀ ਐਨੀ ਗਰਮੀ ਦੇ ਬਾਵਜੂਦ ਵੀ ਫੁੱਲ ਦੀ ਕੁਆਲਿਟੀ ਬਹੁਤ ਹੀ ਵਧੀਆ ਆ ਰਹੀ ਹੈ ਜੀ। ਤੁਸੀਂ ਜੀ ਆਪਣੀ ਵੈਰਾਈਟੀ ਤੋਂ ਬਹੁਤ ਖੁਸ਼ ਹੋ ਜੀ?
ਮਤਲਬ ਇਹ ਇਸ ਤਰ੍ਹਾਂ ਦੀ ਵੈਰਾਈਟੀ ਸੀ,
ਹਾਂਜੀ ਹਾਂਜੀ, ਬਹੁਤ ਖੁਸ਼ ਹੈ, ਹਾਂਜੀ।
ਤੇ
ਇਸ ਤਰ੍ਹਾਂ ਦੀ ਵੈਰਾਈਟੀ ਸੀ ਜਿਹਨੇ ਗਰਮੀ ਨੂੰ ਬਰਦਾਸ਼ਤ ਕਰ ਲਿਆ ਔਰ ਇੰਨਾ ਵਧੀਆ ਫਲ ਹੋ ਗਿਆ ਇਹਨੂੰ।
ਜੀ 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 ਜੀ।
ਹਾਂਜੀ ਕਿਸਾਨ ਵੀਰੋ, ਬਾਕੀ ਕੋਈ ਵੀ ਤਕਨੀਕੀ ਜਾਣਕਾਰੀ ਖੇਤੀਬਾੜੀ ਸੰਬੰਧੀ ਲੈਣ ਵਾਸਤੇ ਸਾਡਾ ਪਤਾ ਨੋਟ ਕਰੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ ਅਠਾਨਵੇਂ ਇੱਕ ਸੌ ਚੁਤਾਲੀ ਸੈਂਤੀ ਸੱਤ ਸੌ ਸੋਲਾਂ ਜੀ। Thank you, thank.